ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਸਹੁ ਏਕ ਹੈ, ਸਦ ਹੀ ਰਹੇ ਹਜੂਰ। ਨਾਨਕ ਹੁਕਮ ਨ ਮੰਨੀ ਤਾਂ ਘਰ ਹੀ ਅੰਦਰ ਦੂਰ। ਹੁਕਮ ਭੀ ਤਿਨਾ ਮਨਾਇਸੀ, ਜਿਨ ਕੋ ਨਦਰ ਕਰੀ। ਹੁਕਮ ਮਨ ਸੁਖ ਪਾਇਆ, ਪ੍ਰੇਮ ਸੁਹਾਗਣ ਹੋਏ। ਮਹੱਲਾ ਤੀਜਾ। ਇਹ ਆਪਾਂ ਤਿੰਨ ਚਾਰ ਪੰਕਤੀਆਂ ਨਾ ਜਿਹੜੀਆਂ ਪੜ੍ਹੀਆਂ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰਾਂ ਨੇ ਸਮਝਾਉਣਾ ਕੀਤਾ ਸ਼ਲੋਕ ਮਹੱਲਾ ਤੀਜਾ। ਸ਼ਲੋਕ ਅੰਦਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਸਭਨਾ ਕਾ ਸਹੁ ਏਕ ਹੈ, ਸਦ ਹੀ ਰਹੇ ਹਜੂਰ। ਸਭ ਜੀਵ ਇਸਤਰੀਆਂ ਦਾ ਖਸਮ ਇੱਕ ਪਰਮਾਤਮਾ ਹੈ, ਜੋ ਸਦਾ ਹੀ ਇਹਨਾਂ ਦੇ ਅੰਗ ਸੰਗ ਰਹਿੰਦਾ ਹੈ। ਨਾਨਕ ਹੁਕਮ ਨਾ ਮੰਨੀ ਤਾਂ ਘਰ ਹੀ ਅੰਦਰ ਦੂਰ। ਪਰ ਜੋ ਜੀਵ ਇਸਤਰੀ ਉਸ ਦਾ ਹੁਕਮ ਨਹੀਂ ਮੰਨਦੀ, ਉਸ ਦੀ ਰਜ਼ਾ ਵਿੱਚ ਨਹੀਂ ਤੁਰਦੀ, ਉਸ ਨੂੰ ਉਹ ਖਸਮ ਹਿਰਦੇ ਘਰ ਵਿੱਚ ਵਸਦਾ ਹੋਇਆ ਵੀ ਕਿਤੇ ਦੂਰ ਵਸਦਾ ਜਾਪਦਾ ਹੈ। ਹੈਗਾ ਅੰਦਰ ਹੀ, ਪਰ ਜਿਹੜਾ ਹੁਕਮ ਹੀ ਨਹੀਂ ਮੰਨਦਾ ਮਨੁੱਖ ਪ੍ਰਭੂ ਪਰਮਾਤਮਾ ਦਾ, ਗੁਰੂ ਦਾ ਹੁਕਮ ਹੀ ਨਹੀਂ ਮੰਨਦਾ, ਉਹਨਾਂ ਦੇ ਅੰਦਰ ਵਸਦਾ ਹੋਇਆ ਵੀ ਉਹਨਾਂ ਨੂੰ ਦੂਰ ਦਿਖਦਾ ਹੈ। ਹੁਕਮ ਹੁਕਮ ਭੀ ਤਿਨਾ ਮਨਾਇਸੀ, ਜਿਨ ਕੋ ਨਦਰ ਕਰੀ। ਮਹਾਰਾਜ ਸਮਝਾਉਂਦੇ ਨੇ, ਹੁਕਮ ਵੀ ਉਹਨਾਂ ਹੀ ਜੀਵ ਇਸਤਰੀਆਂ ਤੋਂ ਮਨਾਉਂਦਾ ਹੈ ਜਿਨ੍ਹਾਂ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ। ਹੁਕਮ ਮਨ ਸੁਖ ਪਾਇਆ, ਪ੍ਰੇਮ ਸੁਹਾਗਣ ਹੋਏ। ਜਿਸ ਨੇ ਹੁਕਮ ਮੰਨ ਕੇ ਸੁੱਖ ਹਾਸਲ ਕੀਤਾ ਹੈ, ਉਹ ਪ੍ਰੇਮ ਵਾਲੀ, ਚੰਗੇ ਭਾਗਾਂ ਵਾਲੀ ਹੋ ਜਾਂਦੀ ਹੈ। ਜੀਵ ਇਸਤਰੀ, ਇਸਤਰੀ ਆ ਚਾਹੇ ਪੁਰਸ਼ ਆ ਜੀ, ਜੀਵ ਇਸਤਰੀ ਦੀ ਗੱਲ ਕਰਦੇ ਨੇ ਮਹਾਰਾਜ। ਸਰੀਰ ਚਾਹੇ ਸਰੀਰ ਚਾਹੇ ਮਨੁੱਖ ਆ ਤੇ ਚਾਹੇ ਇਸਤਰੀ ਆ। ਮਹੱਲਾ ਤੀਜਾ। ਰੈਣ ਸਬਾਈ ਜਲ ਮੁਈ, ਕੰਤ ਨ ਲਾਇਓ ਭਾਉ। ਮਹਾਰਾਜ ਕਹਿੰਦੇ, ਜਿਸ ਜੀਵ ਇਸਤਰੀ ਨੇ ਕੰਤ ਪ੍ਰਭੂ ਨਾਲ ਪਿਆਰ ਨਾ ਕੀਤਾ, ਉਹ ਜ਼ਿੰਦਗੀ ਰੂਪ ਸਾਰੀ ਰਾਤ ਸੜ ਮੁਈ, ਉਸ ਦੀ ਸਾਰੀ ਉਮਰ ਦੁੱਖਾਂ ਵਿੱਚ ਲੰਘੀ। ਨਾਨਕ ਸੁਖ ਬਸਨ ਸੁਹਾਗਣੀ, ਜਿਨ ਪਿਆਰਾ ਪੁਰਖ ਹਰਿ ਨਉ ਰਾਉ। ਪਰ ਹੇ ਨਾਨਕ, ਜਿਨ੍ਹਾਂ ਦਾ ਪਿਆਰ ਅਕਾਲ ਪੁਰਖ ਖਸਮ ਹੈ, ਉਹ ਭਾਗਾਂ ਵਾਲੀਆਂ ਸੁੱਖ ਨਾਲ ਸੌਂਦੀਆਂ ਹਨ, ਜ਼ਿੰਦਗੀ ਦੀ ਰਾਤ ਸੁੱਖ ਨਾਲ ਗੁਜ਼ਾਰਦੀਆਂ ਹਨ। ਪੌੜੀ। ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਮਹਾਰਾਜ ਕਹਿੰਦੇ ਨੇ, ਮੈਂ ਸਾਰਾ ਸੰਸਾਰ ਟੋਲ ਕੇ ਵੇਖ ਲਿਆ ਹੈ, ਇੱਕ ਪਰਮਾਤਮਾ ਹੀ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਉਪਾਇ ਕਿਤੇ ਨਾ ਪਾਈਏ ਹਰ ਕਰਮ ਵਿਧਾਤਾ। ਜੀਵਾਂ ਦੇ ਕਰਮਾਂ ਦੀ ਵਿੱਧ ਬਣਾਉਣ ਵਾਲਾ ਉਹ ਪ੍ਰਭੂ ਕਿਸੇ ਚਤੁਰਾਈ ਸਿਆਣਪ ਨਾਲ ਨਹੀਂ ਲੱਭਦਾ। ਲੱਭਦਾ ਕਦੋਂ ਆ? ਗੁਰ ਪ੍ਰਸਾਦੀ ਹਰ ਮਨ ਵਸੇ ਹਰ ਸਹਿਜੇ ਜਾਤਾ। ਸਿਰਫ ਗੁਰੂ ਦੇ ਸ਼ਬਦ ਦੁਆਰਾ ਹਿਰਦੇ ਵਿੱਚ ਵਸਦਾ ਹੈ ਤੇ ਸੌਖਾ ਹੀ ਪਛਾਣਿਆ ਜਾਂਦਾ ਹੈ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰ ਅੰਮ੍ਰਿਤ ਸਰ ਨਾਤਾ। ਜੋ ਮਨੁੱਖ ਪ੍ਰਭੂ ਦੇ ਨਾਮ ਅੰਮ੍ਰਿਤ ਦੇ ਸਰੋਵਰ ਵਿੱਚ ਨਹਾਉਂਦਾ ਹੈ, ਉਸ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ। ਵੱਡੀ ਵਡਿਆਈ ਵੱਡੇ ਕੀ ਗੁਰਮੁਖ ਬੋਲਾਤਾ। ਮਹਾਰਾਜ ਸਮਝਾਉਂਦੇ ਨੇ ਵੀ ਇਹ ਉਸ ਵੱਡੇ ਦੀ ਵਡਿਆਈ ਹੈ ਕਿ ਜੀਵ ਪਾਸੋਂ ਗੁਰੂ ਦੀ ਰਾਹੀਂ ਆਪਣੀ ਸਿਫਤ ਸਲਾਹ ਕਰਾਉਂਦਾ ਹੈ। ਸ਼ਲੋਕ ਮਹੱਲਾ ਤੀਜਾ। ਕਾਇਆ ਹੰਸ ਕਿਆ ਪ੍ਰੀਤ ਹੈ ਜੇ ਪਿਆ ਹੀ ਛੱਡ ਜਾਏ। ਸਰੀਰ ਤੇ ਆਤਮਾ ਦਾ ਕੱਚਾ ਜਿਹਾ ਪਿਆਰ ਹੈ। ਅੰਤ ਵੇਲੇ ਇਹ ਆਤਮਾ ਸਰੀਰ ਨੂੰ ਡਿੱਗੇ ਨੂੰ ਹੀ ਛੱਡ ਕੇ ਤੁਰ ਜਾਂਦਾ ਹੈ। ਸੱਚ ਆ ਨਾ ਇਹ? ਆ ਜੀਵ ਆਤਮਾ ਦਾ ਤੇ ਆ ਸਰੀਰ ਦਾ ਕੱਚਾ ਜਿਹਾ ਪਿਆਰ ਆ। ਮਹਾਰਾਜ ਕਹਿੰਦੇ ਇਹ ਜੀਵ ਆਤਮਾ ਨੇ ਪਤਾ ਨਹੀਂ ਕਦੋਂ ਇਹ ਡਿੱਗੇ ਪਏ ਸਰੀਰ ਨੂੰ ਛੱਡ ਕੇ ਤੁਰ ਜਾਣਾ। ਸੱਚ ਆ ਨਾ? ਵਾਹ ਮਾਲਕਾ ਵਾਹ। ਕਾਇਆ ਹੰਸ ਕਿਆ ਪ੍ਰੀਤ ਹੈ ਜੇ ਪਿਆ ਹੀ ਛੱਡ ਜਾਏ। ਇਸ ਨੂੰ ਕੂੜ ਬੋਲ ਕੇ ਖਵਾਲੀਏ ਜੇ ਚਲਦਿਆਂ ਨਾਲ ਨਾ ਜਾਏ। ਮਹਾਰਾਜ ਕਹਿੰਦੇ ਸਰੀਰ ਤਾਂ ਸਰੀਰ ਤੇ ਆਤਮਾ ਦਾ ਕੱਚਾ ਜਿਹਾ ਪਿਆਰ ਹੈ। ਅੰਤ ਵੇਲੇ ਇਹ ਆਤਮਾ ਸਰੀਰ ਨੂੰ ਡਿੱਗੇ ਨੂੰ ਹੀ ਛੱਡ ਕੇ ਤੁਰ ਜਾਂਦਾ ਹੈ ਤੇ ਇਸ ਨੂੰ ਜਦੋਂ ਆਖਰ ਤੁਰਨ ਵੇਲੇ ਇਹ ਸਰੀਰ ਨਾਲ ਨਹੀਂ ਜਾਂਦਾ ਤਾਂ ਇਸ ਨੂੰ ਝੂਠ ਬੋਲ ਬੋਲ ਕੇ ਪਾਲਣ ਦਾ ਕੀ ਲਾਭ ਹੈ? ਵਾਹ ਵਾਹ।
ਆ ਸਰੀਰ ਨੂੰ ਹੀ ਪਾਲਦਾ ਨਾ ਝੂਠ ਬੋਲ ਬੋਲ ਕੇ, ਠੱਗੀ, ਚੋਰੀ, ਜਾਰੀ, ਫਰੇਬ, ਘਪਲੇ ਕਰਦਾ ਵੱਡੇ ਵੱਡੇ। ਆ ਦੇਖਦੇ ਨਾ ਮੀਡੀਆ ਤੇ ਖਬਰਾਂ ਸੁਣਦੇ ਆ ਵੀ ਫਲਾਨਾ ਇੱਕ ਅਫਸਰ ਸੀਗਾ ਜੀ, ਇੰਨਾ ਉਹਦੇ ਕੋਲ ਇੰਨੇ ਕਿੱਲੋ ਕਿੱਲੋ ਆਮ ਆਦਮੀ ਤੋਂ ਤੋਲਾ ਨਹੀਂ ਖਰੀਦਿਆ ਜਾਂਦਾ ਸੋਨੇ ਦਾ, ਕਿੱਲੋ ਕਿੱਲੋਆਂ ਦੀਆਂ ਗਿਣਤੀਆਂ 'ਚ ਖਨੀ ਸੱਤ ਕਿੱਲੋ ਖਨੀ ਕਿੰਨਾ ਸੋਨਾ ਦੱਸਦੇ ਸੀ। ਫਿਰ ਬੈਂਕ ਬੈਲੈਂਸ ਪਤਾ ਨਹੀਂ ਕਿੰਨਾ, ਪ੍ਰੋਪਰਟੀਆਂ, ਪਲਾਟ, ਪਤਾ ਨਹੀਂ ਕੀ ਕੁਛ ਇਕੱਠਾ ਕਰੀ ਜਾਂਦਾ ਇਨਸਾਨ ਸਰੀਰ ਨੂੰ ਪਾਲਣ ਦੀ ਖਾਤਰ, ਜਿਹਨੂੰ ਅਜੀਬ ਆਤਮਾ ਨੇ ਡਿੱਗੇ ਪਏ ਨੂੰ ਛੱਡ ਕੇ ਤੁਰ ਜਾਣਾ। ਉਹ ਕਮਲਿਆ, ਕਾਹਦੇ ਪਿੱਛੇ ਲੱਗਿਆ? ਜੇ ਇਹ ਜਮ੍ਹਾਂਖੋਰੀਆਂ ਨਾ ਹੋਣ ਨਾ ਤੇ ਆਪਣੇ ਦੇਸ਼ ਵਰਗਾ ਕੋਈ ਅਮੀਰ ਦੇਸ਼ ਨਹੀਂ ਹੈ। ਇਹ ਜਮ੍ਹਾਂਖੋਰੀਆਂ ਨੇ ਕੰਗਾਲ ਕੀਤਾ ਹੋਇਆ। ਚਲੋ ਮਹਾਰਾਜ ਕਹਿੰਦੇ ਨਾ ਵੀ ਇਹਨਾਂ ਦੀ ਖਾਤਰ ਤੂੰ ਫਰੇਬ ਕਰ ਕਰਕੇ ਇਹਨੂੰ ਪਾਲਦਾ ਤੇ ਇਹਨੂੰ ਤੇ ਜੀਵ ਆਤਮਾ ਨੇ ਡਿੱਗੇ ਪਏ ਨੂੰ ਛੱਡ ਜਾਣਾ। ਕੱਚਾ ਜਿਹਾ ਪਿਆਰ ਆ ਜੀਵ ਆਤਮਾ ਦਾ ਤੇ ਸਰੀਰ ਦਾ। ਕਾਇਆ ਮਿੱਟੀ ਅੰਧ ਹੈ ਪੌਣੇ ਪੁੱਛੋ ਜਾਈ। ਸਰੀਰ ਤਾਂ ਗਿਆਹੀਨ ਮਿੱਟੀ ਹੈ, ਆਖਰ ਲੇਖਾ ਜੀਵ ਆਤਮਾ ਤੋਂ ਹੀ ਮੰਗਿਆ ਜਾਂਦਾ ਹੈ, ਸਰੀਰ ਤੋਂ ਕੋਈ ਲੇਖਾ ਨਹੀਂ ਮੰਗਿਆ ਜਾਣਾ। ਜੀਵ ਆਤਮਾ ਤੋਂ ਹੀ ਲੇਖਾ ਮੰਗਿਆ ਜਾਣਾ ਰੱਬ ਦੀ ਹਜ਼ੂਰੀ ਵਿੱਚ। ਤੇ ਇੱਥੇ ਜੇ ਇੱਥੇ ਫੜਿਆ ਜਾਂਦਾ ਤਾਂ ਫਿਰ ਸਰੀਰ ਨੂੰ ਕਸ਼ਟ ਮਿਲਦਾ। ਔਖਾ ਕੌਣ ਹੁੰਦਾ? ਜੀਵ ਆਤਮਾ। ਜੀਵ ਹੀ ਔਖਾ ਹੁੰਦਾ, ਸਰੀਰ ਤੇ ਕਸ਼ਟ ਜਦੋਂ ਸਰੀਰ ਨੂੰ ਮਿਲਦਾ ਜੀਵ ਆਤਮਾ ਔਖਾ ਹੁੰਦਾ ਫਿਰ ਇਹਨਾਂ ਦਾ। ਜਿਹੜਾ ਰੱਬ ਨਾਲ ਰੰਗੀਆਂ ਹੋਈਆਂ ਰੂਹਾਂ ਨੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀਆਂ, ਉਹਨਾਂ ਨੂੰ ਸੱਚ ਦੇ ਰਾਹ ਤੇ ਤੁਰਿਆਂ ਜਾਂਦਿਆਂ ਨੂੰ ਕਸ਼ਟ ਦਿੰਦੇ ਨੇ ਜ਼ਾਲਮ, ਤਾਂ ਫਿਰ ਉਹਨਾਂ ਦੇ ਸਰੀਰ ਨੂੰ ਤਾਂ ਕਸ਼ਟ ਹੁੰਦਾ, ਜੀਵ ਆਤਮਾ ਨੂੰ ਨਹੀਂ ਦੁੱਖ ਹੁੰਦਾ। ਇਹ ਵੀ ਪੱਖ ਦੇਖਣਾ ਆਪਾਂ। ਹਉ ਤਾਂ ਮਾਇਆ ਮੋਹਿਆ ਫਿਰ ਫਿਰ ਆਵਾ ਜਾਈ। ਮੈਂ ਮਾਇਆ ਦੇ ਮੋਹ ਵਿੱਚ ਫਸਿਆ ਮੁੜ ਮੁੜ ਜਨਮ ਮਰਨ ਵਿੱਚ ਪਿਆ ਰਿਹਾ ਹਾਂ। ਮਨੁੱਖ ਮਾਇਆ ਦੇ ਮੋਹ ਵਿੱਚ ਫਸਿਆ ਮੁੜ ਮੁੜ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਨਾਨਕ ਹੁਕਮ ਨ ਜਾਤੋ ਖਸਮ ਕਾ, ਜੇ ਰਹਾ ਸੱਚ ਸਮਾਈ।
ਮਹਾਰਾਜ ਕਹਿੰਦੇ, ਹੇ ਨਾਨਕ, ਮੈਂ ਖਸਮ ਦਾ ਹੁਕਮ ਨਾ ਪਛਾਣਿਆ, ਜਿਸ ਦੀ ਬਰਕਤ ਨਾਲ ਮੈਂ ਸੱਚੇ ਪ੍ਰਭੂ ਵਿੱਚ ਟਿਕਿਆ ਰਹਿੰਦਾ ਹਾਂ। ਮਹੱਲਾ ਤੀਜਾ। ਏਕੋ ਨਿਹਚਲ ਨਾਮ ਧਨ, ਹੋਰ ਧਨ ਆਵੇ ਜਾਏ। ਪਰਮਾਤਮਾ ਦਾ ਨਾਮ ਹੀ ਇੱਕ ਐਸਾ ਧਨ ਹੈ ਜੋ ਸਦਾ ਕਾਇਮ ਰਹਿੰਦਾ ਹੈ। ਹੋਰ ਧਨ ਕਦੇ ਮਿਲਿਆ ਤੇ ਕਦੇ ਨਾਸ ਹੋ ਜਾ ਗਿਆ। ਹੋਰ ਧਨ ਪਦਾਰਥ ਆ ਜਿਹੜੇ ਸੰਸਾਰੀ, ਇਹ ਕਿਤੇ ਮਿਲ ਜਾਂਦਾ, ਕਿਤੇ ਖਤਮ ਹੋ ਜਾਂਦਾ। ਜਿਵੇਂ ਆਪਾਂ ਕਹਿੰਦੇ ਨੇ ਕਦੇ ਬੰਦਾ ਥੱਬੇ 'ਚ, ਕਦੇ ਮੁੱਠੀ 'ਚ, ਇਹ ਆਪਣੀ ਗਰੀਬਾਂ ਜਿਹਾਂ ਦੀ ਗੱਲ ਆ ਆਮ। ਅਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜਾ ਆਮ ਦੁਨੀਆ ਦੀ ਗੱਲ ਆ ਇਹ। ਕਿਸਾਨ ਵੀਰ ਆ, ਮਜ਼ਦੂਰ ਵੀਰ ਆ, ਕੋਈ ਮਿਸਤਰੀ ਆ, ਕੋਈ ਕਾਰੀਗਰ ਆ, ਇਹ ਆਮ ਗੱਲ ਆ ਵੀ ਕਿਤੇ ਆ ਗਿਆ ਤੇ ਕਿਤੇ ਨਾ ਆਇਆ, ਧਨ ਦੀ ਗੱਲ ਆ ਜੀ। ਮਹਾਰਾਜ ਕਹਿੰਦੇ, ਇੱਕੋ ਨਿਹਚਲ ਨਾਮ ਧਨ, ਹੋਰ ਧਨ ਆਵੇ ਜਾਏ। ਪ੍ਰਭੂ ਪਰਮਾਤਮਾ ਦਾ ਨਾਮ ਧਨ ਆ ਜਿਹੜਾ, ਇਹ ਬਰਾਬਰ ਬਰਾਬਰ ਰਹਿੰਦਾ, ਜਿੰਨਾ ਵੀ ਤੂੰ ਇਹਨੂੰ ਇਕੱਠਾ ਕਰ ਲੇਗਾ ਉਨਾ ਹੀ ਤੇਰੇ ਪਾਸ ਰਹੇਗਾ। ਦੁਨਿਆਵੀ ਧਨ ਪਦਾਰਥ ਕਿਤੇ ਆਉਂਦਾ ਵੀ ਆ, ਕਿਤੇ ਨਹੀਂ ਵੀ ਆਉਂਦਾ, ਕਿਤੇ ਆਇਆ ਹੋਇਆ ਚੱਲਿਆ ਵੀ ਜਾਂਦਾ। ਪ੍ਰਭੂ ਪਰਮਾਤਮਾ ਦਾ ਨਾਮ ਧਨ ਆ ਜਿਹੜਾ ਸਦਾ ਥਿਰ ਰਹੇਗਾ। ਨਿਹਚਲ ਦਾ ਮਤਲਬ ਨਾ ਹਿੱਲਣ ਵਾਲਾ, ਸਦਾ ਥਿਰ, ਇੱਕੋ ਰੂਪ ਵਿੱਚ ਤੇ ਇੱਕੋ ਰਸ ਵਿੱਚ ਤੇ ਇੱਕੋ ਥਿਰ ਟਿਕਿਆ ਰਹਿਣ ਵਾਲਾ। ਮਹਾਰਾਜ ਕਹਿੰਦੇ ਨੇ, ਅੱਗੇ ਦੱਸਦੇ ਨੇ, ਇਸ ਧਨ ਕੋ ਤਸਕਰ ਜੋਹ ਨਾ ਸਕੀ, ਨਾ ਚੌਕਾ ਲੈ ਜਾਏ। ਇਸ ਧਨ ਵੱਲ ਕੋਈ ਚੋਰ ਅੱਖ ਚੁੱਕ ਕੇ ਨਹੀਂ ਵੇਖ ਸਕਦਾ, ਕੋਈ ਗੰਢ ਕੋਈ ਗੰਢ ਕੱਪ ਇਸ ਨੂੰ ਖੋਹ ਨਹੀਂ ਸਕਦਾ, ਕੋਈ ਠੱਗ ਨਹੀਂ ਠੱਗ ਸਕਦਾ, ਕੋਈ ਚੋਰ ਨਹੀਂ ਖੋਹ ਸਕਦਾ। ਮਹਾਰਾਜ ਕਹਿੰਦੇ, ਇਹ ਹਰ ਧਨ ਜੀਏ ਸੇਤੀ ਰਬ ਰਹਿਆ, ਜੀਏ ਨਾਲੇ ਜਾਏ। ਇਸ ਪ੍ਰਭੂ ਪਰਮਾਤਮਾ ਦੇ ਨਾਮ ਧਨ ਨੂੰ ਨਾ ਕੋਈ ਭਾਈ ਅੱਗ ਜਲਾ ਸਕਦੀ ਆ, ਨਾ ਚੋਰ ਖੋਹ ਸਕਦਾ, ਨਾ ਕੋਈ ਠੱਗ, ਨਾ ਕੋਈ ਹਿੱਸਾ ਬਣਾ ਸਕਦਾ ਇਹਦਾ ਸਕਾ ਸੋਦਰਾ ਭੈਣ ਭਾਈ। ਪਰਮਾਤਮਾ ਦਾ ਨਾਮ ਰੂਪ ਇਹ ਧਨ ਜਿੰਦ ਦੇ ਨਾਲ ਹੀ ਰਹਿੰਦਾ ਹੈ, ਜਿੰਦ ਦੇ ਨਾਲ ਹੀ ਜਾਂਦਾ ਹੈ। ਪੂਰੇ ਗੁਰ ਤੇ ਪਾਈਏ, ਮਨਮੁਖ ਪੱਲੇ ਨਾ ਪਾਏ। ਇਹ ਧਨ ਪੂਰੇ ਗੁਰੂ ਤੋਂ ਮਿਲਦਾ ਹੈ, ਪਰ ਜੋ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦਾ ਹੈ ਉਸ ਨੂੰ ਨਹੀਂ ਲੱਭਦਾ। ਮਨਮਤੀਆਂ ਨੂੰ ਨਹੀਂ ਲੱਭਦਾ, ਬਥੇਰੀਆਂ ਮਾਰਦੇ ਆ ਟੱਕਰਾਂ।
ਧੰਨ ਵਪਾਰੀ ਨਾਨਕਾ, ਧੰਨ ਵਪਾਰੀ ਨਾਨਕਾ, ਜਿਨ੍ਹਾਂ ਨਾਮ ਧਨ ਖੱਟਿਆ ਆਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਨਾਨਕ, ਭਾਗਾਂ ਵਾਲੇ ਹਨ ਉਹ ਵਣਜਾਰੇ ਜਿਨ੍ਹਾਂ ਜਗਤ ਵਿੱਚ ਆ ਕੇ ਪਰਮਾਤਮਾ ਦਾ ਨਾਮ ਰੂਪ ਧਨ ਖੱਟਿਆ ਹੈ। ਦੁਨਿਆਵੀ ਖੱਟੀਆਂ ਤਾਂ ਬਥੇ ਬਥੇਰੀਆਂ ਖੱਟਦੇ ਨੇ ਲੋਕ। ਕੋਈ ਕਹਿੰਦਾ ਮੈਂ ਨੈੱਟ ਵਰਕਿੰਗ ਬਿਜ਼ਨਸ ਕਰਦਾ, ਇਹਦੇ ਨਾਲ ਇੰਨਾ ਪੈਸਾ ਆ ਗਿਆ, ਇੰਨੀਆਂ ਗੱਡੀਆਂ ਆ ਗਈਆਂ ਮੇਰੇ ਕੋਲ, ਇੰਨੀਆਂ ਕੋਠੀਆਂ ਬਣ ਗਈਆਂ, ਇੰਨੇ ਪਲਾਟ ਆ ਮੇਰੇ ਕੋਲ, ਇੰਨੀ ਜ਼ਮੀਨ ਜਾਇਦਾਦ ਹੋ ਗਈ। ਕੋਈ ਕਹਿੰਦਾ ਮੇਰੇ ਕੋਲ ਇੰਨੀਆਂ ਫੈਕਟਰੀਆਂ ਨੇ, ਕੋਈ ਕਹਿੰਦਾ ਮੇਰੇ ਕੋਲ ਉਹ ਆ ਆਹ ਵਾ ਦੁਨਿਆਵੀ। ਪਰ ਮਹਾਰਾਜ ਕਹਿੰਦੇ ਸੱਚੇ ਵਣਜਾਰੇ ਉਹੀ ਆ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦਾ ਨਾਮ ਰੂਪ ਧਨ ਖੱਟਿਆ। ਸੱਚੇ ਵਪਾਰੀ ਉਹ ਨੇ। ਪੌੜੀ। ਮੇਰਾ ਸਾਹਿਬ ਅਤ ਵੱਡਾ ਸੱਚ ਗਹਿਰ ਗੰਭੀਰਾ। ਮੇਰਾ ਮਾਲਕ ਪ੍ਰਭੂ ਬਹੁਤ ਹੀ ਵੱਡਾ ਹੈ, ਸਦਾ ਕਾਇਮ ਰਹਿਣ ਵਾਲਾ ਹੈ, ਡੂੰਘਾ ਹੈ ਤੇ ਧੀਰਜ ਵਾਲਾ ਹੈ। ਸਭ ਜਗ ਤਿਸ ਕੈ ਬਸ ਹੈ, ਸਭ ਤਿਸ ਕਾ ਚੀਰਾ। ਸਾਰਾ ਸੰਸਾਰ ਉਸ ਦੇ ਵੱਸ ਵਿੱਚ ਹੈ, ਸਾਰਾ ਜਗਤ ਉਸੇ ਦੇ ਆਸਰੇ ਹੈ। ਮਨੁੱਖ ਭਾਵੇਂ ਕਿਸੇ ਦਾ ਆਸਰਾ ਕੋਈ ਤੱਕੀ ਫਿਰੇ ਵੀ ਮੈਨੂੰ ਫਲਾਨੇ ਤੋਂ ਆਹ ਸੁੱਖ ਮਿਲ ਗਿਆ, ਫਲਾਨੇ ਕੋਲੋਂ ਮੈਨੂੰ ਆਹ ਗੱਡੀਆਂ ਪ੍ਰਾਪਤ ਹੋ ਗਈਆਂ, ਢਿਮਕੜੇ ਕੋਲੋਂ ਮੈਨੂੰ ਆਹ ਮੱਝਾਂ ਪ੍ਰਾਪਤ ਹੋ ਗਈਆਂ, ਫਲਾਨੇ ਥਾਂ ਗਿਆ ਸੀ ਉੱਥੋਂ ਪੁੱਤਰ ਹੋ ਗਿਆ। ਮਨੁੱਖ ਜਿਹਨੂੰ ਮਰਜ਼ੀ ਮਨਾਈ ਮਾਨਤਾ ਦੇਈ ਜਾਵੇ, ਪਰ ਦਾਤਾਂ ਸਾਰੀਆਂ ਪਰਮਾਤਮਾ ਦੀਆਂ ਹੀ ਆ, ਉਹਦਾ ਦਿੱਤਾ ਹੀ ਮਿਲਦਾ ਹੈ। ਆ ਲਿਖਿਆ ਜੀ, ਸਭ ਜਗ ਤਿਸ ਕੇ ਬਸ ਹੈ, ਸਭ ਤਿਸ ਕਾ ਚੀਰਾ। ਮਹਾਰਾਜ ਕਹਿੰਦੇ ਸਾਰਾ ਸੰਸਾਰ ਉਸ ਦੇ ਵੱਸ ਵਿੱਚ ਹੈ, ਸਾਰਾ ਜਗਤ ਉਸੇ ਦੇ ਆਸਰੇ ਹੈ। ਕਿਸੇ ਵੀ ਜੀਵ ਨੂੰ ਕਿਸੇ ਹੋਰ ਦਾ ਆਸਰਾ ਨਹੀਂ ਹੈ। ਮੰਨੀ ਫਿਰੇ ਭਾਵੇਂ ਲੋਕ, ਜਗਤ ਭਾਵੇਂ ਮੰਨੀ ਫਿਰਦੇ ਨੇ ਲੋਕ ਬਿਰਲੇ ਬਿਰਲੇ, ਆਪਾਂ ਗੱਲ ਕਰੀ ਆ ਵੀ ਕੋਈ ਕਿਸੇ ਦਾ ਆਸਰਾ ਤੱਕੀ ਫਿਰਦਾ, ਕੋਈ ਕਿਸੇ ਦਾ। ਜਗਤ ਦਾ ਆਸਰਾ ਸਾਰਾ ਪਰਮਾਤਮਾ ਦਾ ਹੀ ਹੈ, ਸਾਰੇ ਜਗਤ ਨੂੰ ਆਸਰਾ ਪਰਮਾਤਮਾ ਦਾ ਹੈ। ਪ੍ਰਾਪਤੀ ਕਿਵੇਂ ਹੁੰਦੀ ਆ? ਗੁਰ ਪ੍ਰਸਾਦੀ ਪਾਈਏ ਨਿਹਚਲ ਧਨ ਧੀਰਾ। ਉਸ ਪ੍ਰਭੂ ਦਾ ਨਾਮ ਧਨ ਸਦਾ ਕਾਇਮ ਰਹਿਣ ਵਾਲਾ ਹੈ, ਅਟਲ ਹੈ ਤੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰੂ ਦੇ ਬਚਨ ਮੰਨਣ ਨਾਲ ਭਾਈ।
ਕਿਰਪਾ ਤੇ ਹਰ ਮਨ ਵਸੇ ਭੇਟੇ ਗੁਰ ਸੂਰਾ। ਮਾਹ ਵਾਹਿਗੁਰੂ। ਪਹਿਲਾਂ ਵਾਲੇ ਬੰਦ ਚ ਮਹਾਰਾਜ ਨੇ ਦੱਸਤਾ ਵੀ ਗੁਰ ਪ੍ਰਸਾਦੀ ਪਾਈਏ ਨਿਹਚਲ ਧਨ ਧੀਰਾ, ਕਿਰਪਾ ਤੇ ਹਰ ਮਨ ਵਸੇ ਭੇਟੇ ਗੁਰ ਸੂਰਾ। ਪ੍ਰਭੂ ਦੀ ਮਿਹਰ ਨਾਲ ਸੂਰਮਾ ਗੁਰੂ ਮਿਲਦਾ ਹੈ ਤੇ ਹਰ ਨਾਮ ਮਨ ਵਿੱਚ ਵਸਦਾ ਹੈ। ਗੁਣਵੰਤੀ ਸਾਲਾਹਿਆ ਸਦਾ ਥਿਰ ਨਿਹਚਲ ਹਰ ਪੂਰਾ। ਉਸ ਸਦਾ ਥਿਰ ਅਡੋਲ ਤੇ ਪੂਰੇ ਪ੍ਰਭੂ ਨੂੰ ਗੁਣ ਵਾਲਿਆਂ ਨੇ ਸਲਾਹਿਆ ਹੈ। ਸ਼ਲੋਕ ਮਹੱਲਾ ਤੀਜਾ। ਧ੍ਰਿਗ ਤਿਨਾਂ ਦਾ ਜੀਵਿਆ ਜੋ ਹਰ ਸੁਖ ਪਰਹਰ ਤਿਆਗ ਦੇ, ਦੁਖ ਹਉਮੈ ਪਾਪ ਕਮਾਏ। ਮਹਾਰਾਜ ਕਹਿੰਦੇ ਫਿੱਟੇ ਮੂੰਹ ਉਹਨਾਂ ਦੇ ਜਿਉਣ ਨੂੰ ਜੋ ਪਰਮਾਤਮਾ ਦੇ ਨਾਮ ਦਾ ਆਨੰਦ ਉੱਕਾ ਹੀ ਤਿਆਗ ਦਿੰਦੇ ਹਨ ਤੇ ਹਉਮੈ ਵਿੱਚ ਪਾਪ ਕਰਕੇ ਦੁੱਖ ਸਹੇੜਦੇ ਹਨ। ਮਨਮੁਖ ਅਗਿਆਨੀ ਮਾਇਆ ਮੋਹਿ ਵਿਆਪੇ, ਮਨਮੁਖ ਅਗਿਆਨੀ ਮਾਇਆ ਮੋਹ ਵਿਆਪੇ, ਤਿਨ ਬੂਝ ਨ ਕਾਈ ਪਾਏ। ਮਹਾਰਾਜ ਕਹਿੰਦੇ ਅਜਿਹੇ ਜਾਹਲ ਮਨ ਦੇ ਪਿੱਛੇ ਤੁਰਨ ਵਾਲੇ ਹਨ, ਅਜਿਹੇ ਜਾਹਲ ਮਨ ਦੇ ਪਿੱਛੇ ਤੁਰਦੇ ਹਨ ਤੇ ਮਾਇਆ ਦੇ ਮੋਹ ਵਿੱਚ ਜਕੜੇ ਰਹਿੰਦੇ ਹਨ, ਉਹਨਾਂ ਨੂੰ ਕੋਈ ਮੱਤ ਨਹੀਂ ਹੁੰਦੀ। ਹਲਤ ਪਲਤ ਓਏ ਸੁਖ ਨ ਪਾਵੇ, ਅੰਤ ਗਏ ਪਛਤਾਈ। ਮਹਾਰਾਜ ਕਹਿੰਦੇ ਉਹਨਾਂ ਨੂੰ ਨਾ ਇਸ ਲੋਕ ਵਿੱਚ ਨਾ ਪਰਲੋਕ ਵਿੱਚ ਕੋਈ ਸੁੱਖ ਮਿਲਦਾ ਹੈ, ਕੋਈ ਸੁੱਖ ਮਿਲਦਾ ਹੈ, ਮਰਨ ਵੇਲੇ ਵੀ ਹੱਥ ਮਲਦੇ ਹੀ ਜਾਂਦੇ ਹਨ। ਹਲਤ ਪਲਤ ਓਏ ਸੁੱਖ ਨਾ ਪਾਵੇ, ਅੰਤ ਗਏ ਪਛਤਾਏ। ਉਹਨਾਂ ਨੂੰ ਨਾ ਇਸ ਲੋਕ ਵਿੱਚ ਤੇ ਨਾ ਪਰਲੋਕ ਵਿੱਚ ਕੋਈ ਸੁੱਖ ਨਹੀਂ ਮਿਲਦਾ, ਮਰਨ ਵੇਲੇ ਵੀ ਹੱਥ ਮਲਦੇ ਹੀ ਜਾਂਦੇ ਹਨ। ਗੁਰ ਪ੍ਰਸਾਦੀ ਕੋ ਨਾਮ ਧਿਆਏ, ਤਿਸ ਹਉਮੈ ਵਿੱਚੋਂ ਜਾਏ। ਜੋ ਮਨੁੱਖ ਗੁਰੂ ਦੀ ਕਿਰਪਾ ਨਾਲ ਪ੍ਰਭੂ ਦਾ ਨਾਮ ਸਿਮਰਦਾ ਹੈ, ਉਸ ਦੇ ਅੰਦਰੋਂ ਹਉਮੈ ਦੂਰ ਹੋ ਜਾਂਦੀ ਹੈ। ਨਾਨਕ ਜਿਸ ਪੂਰਬ ਹੋਵੇ ਲਿਖਿਆ, ਸੋ ਗੁਰ ਚਰਨੀ ਆਏ ਪਾਏ। ਗੁਰੂ ਮਹਾਰਾਜ ਕਹਿੰਦੇ, ਹੇ ਨਾਨਕ, ਜਿਸ ਦੇ ਮੱਥੇ ਤੇ ਧੁਰੋਂ ਭਾਗ ਹੋਵੇ ਉਹ ਮਨੁੱਖ ਗੁਰੂ ਦੀ ਚਰਨੀ ਆ ਪੈਂਦਾ ਹੈ।
ਜਿਹੜਾ ਭਾਈ ਗੁਰੂ ਦੀ ਚਰਨੀ ਪਿਆ ਵਾ, ਸਮਝ ਲਓ ਵੀ ਉਹਦੇ ਧੁਰ ਦਰਗਾਹ ਤੋਂ ਹੀ ਮੱਥੇ ਦੇ ਲੇਖ ਲਿਖੇ ਹੋਏ ਨੇ। ਮਹੱਲਾ ਤੀਜਾ। ਮਨਮੁਖ ਊਂਧਾ ਕੌਲ ਹੈ, ਨਾ ਤਿਸ ਭਗਤ ਨਾ ਨਾਉ। ਆਪ ਹੁਦਰਾ ਮਨੁੱਖ ਮਾਨੋ ਉਲਟਾ ਕੌਲ ਫੁੱਲ ਹੈ। ਉਲਟਾ ਮੈਨੇ ਮੂਧਾ। ਮਨਮੁਖ ਊਂਧਾ ਕੌਲ ਹੈ, ਨਾ ਤਿਸ ਭਗਤ ਨਾ ਨਾਉ। ਮਹਾਰਾਜ ਕਹਿੰਦੇ ਆਪ ਹੁਦਰਾ ਮਨੁੱਖ ਮਾਨੋ ਉਲਟਾ ਕੌਲ ਫੁੱਲ ਹੈ, ਇਸ ਵਿੱਚ ਨਾ ਭਗਤੀ ਹੈ ਤੇ ਨਾ ਸਿਮਰਨ। ਸ਼ਕਤੀ ਅੰਦਰ ਵਰਤਦਾ ਕੂੜ ਤਿਸ ਕਾ ਹੈ ਉਪਾਉ। ਇਹ ਮਾਇਆ ਦੇ ਅਸਰ ਹੇਠ ਹੀ ਕਾਰ ਵਿਹਾਰ ਕਰਦਾ ਹੈ। ਕੂੜ ਮਾਇਆ ਹੀ ਇਸ ਦਾ ਪ੍ਰਯੋਜਨ ਜ਼ਿੰਦਗੀ ਦਾ ਨਿਸ਼ਾਨਾ ਹੈ। ਤਿਸ ਕਾ ਅੰਦਰ ਚਿੱਤ ਨਾ ਭਿੱਜੀ, ਮੁਖ ਫਿੱਕਾ ਆਲਾਉ। ਆਪ ਹੁਦਰੇ ਮਨੁੱਖ ਦਾ ਅੰਦਰਲਾ ਭਿੱਜਦਾ ਨਹੀਂ, ਚਿੱਤ ਰੱਜਦਾ ਨਹੀਂ, ਮੂੰਹੋਂ ਵੀ ਮੂੰਹੋਂ ਵੀ ਫਿੱਕਾ ਬੋਲ ਹੀ ਬੋਲਦਾ ਹੈ। ਓਏ ਧਰਮ ਰਲਾਏ ਨਾ ਰਲਨ, ਉਹਨਾਂ ਅੰਦਰ ਕੂੜ ਸੁਆਉ। ਐਸੇ ਬੰਦੇ ਧਰਮ ਵਿੱਚ ਜੋੜੇ ਜੁੜਦੇ ਨਹੀਂ, ਕਿਉਂਕਿ ਉਹਨਾਂ ਦੇ ਅੰਦਰ ਕੂੜ ਤੇ ਖੁਦਗਰਜੀ ਹੈ। ਨਾਨਕ ਕਰਤੇ ਬਣਤ ਬਣਾਈ, ਮਨਮੁਖ ਕੂੜ ਬੋਲ ਬੋਲ ਡੂਬੇ, ਗੁਰਮੁਖ ਤਰੇ ਜਪ ਹਰਿ ਨਾਉ। ਮਹਾਰਾਜ ਕਹਿੰਦੇ ਹੇ ਨਾਨਕ, ਕਰਤਾਰ ਨੇ ਐਸੀ ਖੇਡ ਰਚੀ ਹੈ ਕਿ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਤਾਂ ਝੂਠ ਬੋਲ ਬੋਲ ਕੇ ਗਰਕ ਹੁੰਦੇ ਹਨ ਤੇ ਗੁਰੂ ਦੇ ਸਨਮੁਖ ਰਹਿਣ ਵਾਲੇ ਨਾਮ ਜਪ ਕੇ ਸ਼ਕਤੀ ਦੇ ਹੜ੍ਹ ਵਿੱਚੋਂ ਤਰ ਜਾਂਦੇ ਹਨ। ਪੌੜੀ। ਬਿਨ ਬੁੱਝੇ ਵੱਡਾ ਫੇਰ ਪਿਆ, ਫਿਰ ਆਵੇ ਜਾਈ। ਇਹ ਗੱਲ ਸਮਝਣ ਤੋਂ ਬਿਨਾਂ ਕਿ ਗੁਰੂ ਗੁਰਪ੍ਰਸਾਦੀ ਪਾਈਏ ਮਨ ਮੁਖ ਨੂੰ ਜਨਮ ਮਰਨ ਦਾ ਲੰਬਾ ਚੱਕਰ ਲਾਣਾ ਪੈਂਦਾ ਹੈ, ਲਾਣਾ ਪੈਂਦਾ ਹੈ, ਲੰਮਾ ਚੱਕਰ ਲਾਣਾ ਪੈਂਦਾ ਹੈ। ਬਿਨ ਬੁੱਝੇ ਵੱਡਾ ਫੇਰ ਪਿਆ, ਫੇਰ ਪਿਆ ਦਾ ਮਤਲਬ ਲੰਬੇ ਗੇੜ 'ਚ ਪੈ ਗਿਆ, ਚੁਰਾਸੀ ਦੇ ਚੱਕਰ 'ਚ ਵੜ ਗਿਆ। ਫਿਰ ਆਵੇ ਜਾਈ ਦਾ ਮਤਲਬ ਵੀ ਮਰਦਾ ਰਹਿੰਦਾ, ਜੰਮਦਾ ਰਹਿੰਦਾ, ਮਰਦਾ ਰਹਿੰਦਾ, ਜੰਮਦਾ ਰਹਿੰਦਾ। ਇਹ ਗੱਲ ਸਮਝਣ ਤੋਂ ਬਿਨਾਂ ਮਹਾਰਾਜ ਕਹਿੰਦੇ, ਗੁਰੂ ਦੀ ਗੱਲ ਸਮਝਣ ਤੋਂ ਬਿਨਾਂ ਗੁਰਪ੍ਰਸਾਦੀ ਪਾਈਏ, ਗੁਰੂ ਦੀ ਕਿਰਪਾ ਪ੍ਰਾਪਤੀ ਕਰਨ ਤੋਂ ਬਿਨਾਂ ਮਨੁੱਖ ਨੂੰ ਜਨਮ ਮਰਨ ਦਾ ਲੰਮਾ ਚੱਕਰ ਲਾਉਣਾ ਪੈਂਦਾ ਹੈ।
ਸਤਿਗੁਰ ਕੀ ਸੇਵਾ ਨਾ ਕੀਤੀਆਂ, ਅੰਤ ਗਿਆ ਪਛਤਾਏ। ਮਨੁੱਖ ਮੁੜ ਮੁੜ ਜੰਮਦਾ ਮਰਦਾ ਹੈ, ਗੁਰੂ ਦੀ ਸੇਵਾ ਸਾਰੀ ਉਮਰ ਹੀ ਨਹੀਂ ਕਰਦਾ। ਭਾਵ ਸਾਰੀ ਉਮਰ ਗੁਰੂ ਦੇ ਕਹੇ ਤੇ ਨਹੀਂ ਤੁਰਦਾ, ਆਖਰ ਮਰਨ ਵੇਲੇ ਹੱਥ ਮਲਦਾ ਜਾਂਦਾ ਹੈ। ਆਪਣੀ ਕਿਰਪਾ ਕਰੇ ਗੁਰ ਪਾਈਏ, ਵਿੱਚੋਂ ਆਪ ਗਵਾਈ। ਜਦੋਂ ਪ੍ਰਭੂ ਆਪਣੀ ਮਿਹਰ ਕਰਦਾ ਹੈ ਤਾਂ।